ਬਟਾਲਾ ਦੇ 바ਵਾ ਲਾਲ ਜੀ ਮੰਦਿਰ ਦੇ ਵਿੱਚ ਚੋਰਾ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮੰਦਿਰ ਦੇ ਸੇਵਾਦਾਰਾਂ ਨੇ ਦੱਸਿਆ ਕਿ ਮਾਤਾ ਰਾਣੀ ਦੀ ਮੂਰਤੀ ਤੋਂ ਚੰਗੀਆਂ ਜਿੰਨਾ ਵੀ ਸ਼ਿੰਗਾਰ ਦੀ ਚੋਰੀ ਆਪਣੇ ਨਾਂ ਲੈ ਕੇ ਅਤੇ ਚਾਰ ਗੋਲਕਾ ਤੋੜ ਕੇ ਉਹਨਾਂ ਨੂੰ ਲਿਜਵੀਂ ਕਰ ਲਈ ਗਈ ਉਹਨਾਂ ਦੱਸਿਆ ਕਿ ਕੁਝ ਗੋਲਕਾ ਤਾਂ ਆਪਣੇ ਨਾਂ ਲੈ ਗਏ ਤੇ ਕੁਝ ਗੋਲਕਾ ਤੋੜ ਕੇ ਮੰਦਿਰ ਪ੍ਰੇਰ ਵਿੱਚ ਹੀ ਚੁੱਕ ਕੇ ਚਲੇ ਗਏ ਦੂਜੇ ਪਾਸੇ ਪਹੁੰਚੇ ਮੌਕੇ ਦੇ ਪੁਲਿਸ ਪ੍ਰਿੰਸੀਪਲ ਦੇਵਲਾਲ ਨੇ ਖੁਦ ਮੁਖੀ ਇਹ ਜਾਣਕਾਰੀ ਸਿੱਕੇ ਬਾਬਾ ਲਾਲ ਜੀ ਦੇ ਵੀ ਚਾਰ ਗੋਲ ਕਾਂ ਚੋਰੀਆਂ ਨੇ ਜਿਨ੍ਹਾਂ ਵਿੱਚੋਂ ਨਦੀ ਚਲੀ ਗਈ ਹੈ ਅਤੇ ਮਾਤਾ ਨੰਦੀ ਦੀ ਮੂਰਤੀ ਤੋਂ ਸ਼ਿੰਗਾਰ ਵਿੱਚੋਂ ਚੋਰੀ ਕਰਕੇ ਨਾਲ ਲੈ ਗਏ ਆ ਉਹਨਾਂ ਨੇ ਫਿਰਾਲੇ ਖੁਦਮਾ ਦਰਜ ਕਰ ਲਿਆ ਹੈ ਅਤੇ ਉਹਨਾਂ ਨੂੰ ਵਾਅਦਾ ਕੀਤਾ ਗਿਆ ਹੈ ਕਿ ਜਲਦੀ ਚੋਰਾਂ ਨੂੰ ਦਰਜ ਕਰ ਲਿਆ ਜਾਵੇਗਾ ਮਾਮਲਾ ਜੀ ਬਾਬਾ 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 ਲਾਲ ਜੀ ਦਾ ਮੰਦਿਰ ਆ ਆਪਣਾ ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਅੰਦਰ ਮੀਹ ਮੱਲੇ ਨੂੰ ਉੱਥੇ ਚਾਰ ਗੋਲ ਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ ਉਹਦੇ ਸਬੰਧੀ ਅਸੀਂ ਮਕਰਮਾ ਦਰਜ ਕਰ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਜਾਵੇਗਾ ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜਕਮਾਰ ਜੀ ਉਹਨਾਂ ਦੱਸਿਆ ਲਗਭਗ 1 ਲੱਖ ਰੁਪਏ ਦੇ ਕਹਿ ਰਹੇ ਉਹਨਾਂ ਦੇ ਮਗਰਮਾ ਚੋਰੀ ਦਾ ਦਰਜ ਕਰਾਂਗੇ ਜੀ ਮੈਂ ਅਸ਼੍ਰੀਮ ਆ ਜਾ ਬਾਬਾ ਲਾਜੀ ਦਾ ਸੇਵਕਦਾਰ ਬਾਬਾ ਲਾਲ ਜੀ ਦੇ ਹੁਕਮ ਅਨੁਸਾਰ ਮੈਂ ਬਾਬਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ ਅੱਜ ਸਵੇਰੇ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ 4 ਵੇਲੇ ਵਿੱਚ 4 ਗੋਲਕਾ ਇੱਥੋਂ ਜਿਹੜੀਆਂ ਚੋਰੀ ਹੋ ਗਿਆ ਬਾ ਬਾਹਰੋਂ ਚੁੱਕ ਕੇ ਲਿਆਇਆ ਪੁਲਿਸ ਦੇ 4 ਗੋਲਕਾ ਇੱਕ 5 ਹੋਏ ਲਗਭਗ ਇਹਰੇ ਵਿੱਚ ਸਾਡੇ ਅੰਦਾਜ਼ਾ ਇਹਨਾਂ ਲੱਖ ਰੁਪਿਆ ਹੀਗਾ ਜਿਹੜਾ ਚੋਰ ਲੈ ਗਿਆ ਇਹ ਦੋ ਤਿੰਨ ਵਾਰੀ ਪੁਲਿਸ ਵੀ ਫੇਰਦੀ ਆ ਚੁੱਕੀ ਆ ਆਪਾਂ ਦਰਖਾਸਤ ਹੀ ਲਖਾਤੀ ਆ ਆਪਾਂ ਪਰਿਸ਼ਾਸਨ ਕੋਲ ਮੰਗ ਕਰਨਿਆ ਕਿ ਇਹ ਇਹ ਜਿਹੜੇ ਚੋਰ ਏ ਕੋਈ ਵੀ ਆ ਪਿੰਡ ਚੋਂ ਜਾਂ ਕੋਲੋਨੀ ਚੋਂ ਜਾਂ ਸ਼ਹਿਰ ਦੇ ਚੋਂ ਇਹ ਚੋਰਾਂ ਨੂੰ ਫੜਿਆ ਜਾਏ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣੀ ਚਾਹੀਦੀ ਕੋਈ ਸੀਸੀਟੀਵੀ ਕੋਈ ਇਹਦੇ ਵਿੱਚ ਸਾਡੇ ਮੰਦਰ ਦੇ ਵਿੱਚ ਕੈਮਰੇ تقریبا ਸਾਰੇ ਚੱਲਦੇ ਸੀ ਉਹਨਾਂ ਦੀ ਇਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁਰਤੀ ਆ ਸਾਨੂੰ ਇਸ ਵਾਰ ਕੁਝ ਨਹੀਂ ਪਤਾ ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਔਰੇ ਮੰਦਿਰ ਦਾ ਸਾਰਾ ਸ਼ਿੰਗਾਰ ਜਿੰਨਾ ਵੀ ਆ ਪੰਜਾਂ ਚਾਂਦੀ ਦੀਆਂ ਚੂੜੀਆਂ ਹੋਰ ਵੀ ਸ਼ਿੰਗਾਰ ਸਾਰਾ ਹੀ ਲਾਖ ਲੱਗਿਆ ਇੱਥੋਂ ਜਦੋਂ ਸਵੇਰੇ ਬੀਬੀ ਆ ਜਿਹੜੀ ਸੇਵਾਦਾਰੀ ਆਣ ਕਰਾ 4 ਵਜੇ ਤੱਕ ਕਰੀਬੂਆ ਖੋਲਿਆ ਬੂਆ ਖੋਲਾ ਤਕਰੀਬਨ ਬੂਆ ਖੁੱਲਾ ਆਏਗਾ ਬੂਆ ਖੋਲ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ ਉਹਨਾਂ ਨੇ ਚੁੱਕ ਮੈਨੂੰ 4:30 ਫੋਨ ਕੀਤਾ ਮੈਂ ਉਸੇ ਵੇਲੇ ਆ ਗਿਆ ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਿਆਈਗਾ ਫਿਰ ਆਪ ਸਾਰੇ ਆਸੇ-ਪਾਸੇ ਧਿਆਨ ਮਾਰਿਆ ਧਿਆਨ ਮਾਰਨ ਤੋਂ ਬਾਅਦ ਜੋ ਵੀਗਾ ਸਾਰਾ ਚੱਕ ਕੀਤਾ ਸਾਨੂੰ ਗੋਲਕਾ ਚਾਰ ਆਪਾਂ ਬਾਹਰੋਂ ਫੜਕ ਲਿਆਂਦੀਆਂ ਜਿਹੜੀਆਂ ਬੋਲਕਾ ਬਾਹਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ ਟੁੱਟੀਆਂ ਭੱਜੀਆਂ ਖਾਲੀ ਕੀਤੀਆਂ ਹੋਈਆਂ ਇੱਕ ਗੋਲਕ ਉਹਨਾਂ ਨੇ ਮੰਦਰੇ ਵਿੱਚ ਤੋੜੀ ਆ ਉਹ ਬਿਲਕੁਲ ਖਾਲੀ ਕਰ ਗਈ ਆ ਉਹ ਚਾਰ ਗੋਲਕਾ ਬਾਹਰ ਕਿੱਥੇ ਬਿਜੇ ਸੀ ਉਹ ਚਾਰ ਗੋਲਕਾ ਇੱਥੇ ਗਿੱਲ ਪੈਲ ਸੇ ਲਾ ਕੇ ਖਾਲੀ ਪਲਾੜ ਹੀਗਾ ਔਰੇ ਵਿੱਚ ਉਹਨਾਂ ਨੇ ਸੁੱਟੀਆਂ ਆਈਆਂ ਉਹ ਵੀ ਕੈਮਰੇ ਚ ਪਤਾ ਲੱਗਦਾ ਪੁਲਿਸ ਕੰਪਲੇਂਟ ਕੀਤੀ ਦਰਖਾਸਤ ਲਿਖਾਤੀ ਆਪਾਂ ਪੁਲਿਸ ਕੰਪਲੇਂਟ ਵੀ ਆਈ ਆ ਲਿਖ ਕੇ ਲੈ ਗਈ ਆ ਆਪਾਂ ਪੁਲਿਸ ਪ੍ਰਵਾਸਨ ਕੋਲ ਮੰਗ ਕਰਨਿਆ ਸਾਰੀ ਜਿੰਨੀ ਵੀ ਆ ਸੇਵਾਦਾਰ ਐ ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਵਾਸਨ ਨੂੰ ਆਪਾਂ ਬੇਨਤੀ ਕਰਨਿਆ ਕਿ ਸਾਡਾ ਜਿਹੜਾ ਨੁਕਸਾਨ ਐ ਮੰਦਰ ਦਾ ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ 2 10 10 ਰੁਪਏ ਇਕੱਠੇ ਕਰਕੇ ਲਿਆਣਿਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂਹ ਤਰੱਕੀ ਕਰੀਏ ਪਰ ਜੇ ਇਦਾਂ ਚੋਰੀਆਂ ਹੋਣ ਲਗੀਆਂ ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ ਸਰ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਕੇ ਬੇਨਤੀ ਕੀਤੀ ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਜਾਗੋ ਤੁਹਾਨੂੰ ਪਤਾ ਲੱਗਦਾ ਹੈ ਆਸੇ ਪਾਸੇ ਕੋਠੇ ਰ ਝਾਤੀ ਮਾਰੋ ਚੈਕਿੰਗ ਕਰੋ ਆਪਾਂ ਤਕਰੀਬਨ ਚੈੱਕ ਕਰ ਲਿਆ ਸਾਨੂੰ ਕੋਠਿਓ ਕੁਛ ਨਜ਼ਰ ਨਹੀਂ ਆਇਆ ਫਿਰ ਵੀ ਤੁਸੀਂ ਚੈੱਕ ਕਰੋ ਜੇ ਕੋਈ ਲੱਭਦਾ ਤਾਂ ਸਾਨੂੰ ਮੰਦਰ ਚ ਆਣ ਕੇ ਦੱਸੋ ਜੈ ਸ਼੍ਰੀ ਬੋਲਾਦੀ ਇਹ ਸਾਰੇ ਸੇਵਾਕ ਜਿੰਨੇ ਵੀ ਆ ਗਏ ਆ ਆ ਬੀਬੀਆਂ ਭੈਣਾ ਸਾਰੇ ਮੇਰਾ ਪਰਿਵਾਰ ਖਲੋਤਾ ਏ ਜਿੰਨੇ ਮੇਰਾ ਭਰਾ ਖਲੋਤੇ ਆ ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ ਇਹ ਇੰਨੇ ਕਿ ਪਰੇਸ਼ਾਨ ਹੋਇਆ ਸਵੇਰੇ ਚਾਰ ਪਾਈ ਬੀਬੀਆਂ ਰੋਜ਼ ਸਵੇਰ 10 ਵਜੇ ਮੰਦਰਾਂ ਦੀਆਂ 2 ਵਜੇ ਤੱਕ ਸਫਾਈਆਂ ਕਰਦੀਆਂ ਪਰ ਜੋ ਕੁਝ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ ਜੈ ਸ਼੍ਰੀ ਬਾਲਾ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮੋਨੂ ਜੀ ਇਹ ਭਈ ਤਕਰੀਬਣਾ 3 ਵਜੇ ਦਾ ਟਾਈਮ ਹੀ ਪਹਿਲੇ ਤੇ ਵੀਰਵਾਰ ਸੀਗਾ ਜਿੱਦਣ ਉਸ ਦਿਨ 사ਸੰਗ ਹੋਇਆ 사ਸੰਗ ਤੋਂ ਬਾਅਦ ਰਾਹ ਨੂੰ ਇਥੇ ਇਹ 골ਗਾ ਚੋਰੀ ਹੋ ਗਿਆ ਕੁਝ ਅੰਦਰੋਂ 골ਗਾ ਜਿਹੜੀਆਂ ਸੀ ਉਹਨਾਂ ਦੇ ਵਿੱਚੋਂ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ ਪਿੱਛੋਂ ਬਰਾਮਦ ਕੀਤੀਆਂ ਬੈਕਸਾਈਡ ਤੋਂ ਚੋਰੀ ਕੀ ਹੋਇਆ ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ ਚਾਂਦੀ ਦਾ ਸੀ ਕੁਝ ਉਹ ਲੈ ਗਏ ਨੇ ਤੇ ਕੁਝ 골ਗਾ ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ ਉਹ ਤੇ ਜਦੋਂ 골ਗਾ ਖੁੱਲਣੀ ਉਦੋਂ ਪਾਸ ਲੱਗਣਾ ਕਿੰਨੇ ਉਹਦੇ ਵਿੱਚ ਇਹ ਮੰਨਦੇ ਕਦਾ ਮੰਦਿਰ ਕਿੱਥੇ ਮੰਦਿਰ ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ ਧਿਆਨਪੁਰ ਦੇ ਇੰਟਰ ਦੇ ਵਿੱਚ ਮੰਦਿਰ ਹੈਗਾ ਇਹ ਉਮਰਪੁਰਾ